ਉੱਤੇ ਇੱਥੇ ਲਾ ਕੇ ਨਾ ਉਹ ਸਰੀਰ ਨੂੰ ਚੰਦਨ ਬਹਿੰਦੇ ਸੀ, ਨੱਕ 'ਚ ਸਮੈਲ ਆਉਂਦੀ ਰਹਿੰਦੀ ਸੀ, ਜੀ ਲੱਗਿਆ ਰਹਿੰਦਾ ਸੀ ਕੁਛ ਚਿਰ। ਮੱਖੀ ਨਹੀਂ ਸੀ ਬਹਿੰਦੀ। ਸਮਾਧੀ ਵਾਲਿਆਂ ਨੂੰ ਮੱਖੀ ਬੈਠੇ ਮੱਖੀ ਝੱਲਣੀ ਪੈਂਦੀ ਹੈ, ਮੱਖੀ ਝੱਲਦੇ ਸਮਾਧੀ ਟੁੱਟਦੀ ਹੈ। ਇਹਨਾਂ ਨੂੰ ਲੱਕੜ ਨੂੰ ਪੱਥਰ ਨੂੰ ਬੈਠਣਾ ਪੈਂਦਾ, ਮੱਖੀ ਬਹਿੰਦੀ ਹੈ, ਪਰੇਸ਼ਾਨ ਕਰਦੀ ਹੈ। ਇਹ ਚੰਦਨ ਲਾਉਂਦੇ ਤੇ ਚੰਦਨ ਦੇ ਆਸਰੇ ਬਹਿੰਦੇ ਸੀ। ਕਹਿੰਦਾ ਨੱਕੋਂ ਕੱਟਤੀ, ਮੈਨੂੰ ਚੰਦਨ ਦੀ ਕੋਈ ਲੋੜ ਨਹੀਂ ਸਮਾਧੀ ਲਾਉਣ ਵਾਸਤੇ, ਮੇਰੀ ਸਾਹ ਸਮਾਧ ਲੱਗੀ ਹੋਈ ਹੈ। ਉਹ ਸੁੰਨ ਸਮਾਧ ਲਾਉਂਦੇ ਸੀ। ਨਾਕੋਂ ਕਾਟੀ, ਮੈਨੂੰ ਕਿਸੇ ਸਮੇਂ ਦੀ ਲੋੜ ਨਹੀਂ, ਚੋਇਆ ਚੰਦਨ ਮਰਦਨ ਅੰਗਾ ਮੈਨੂੰ ਲੋੜ ਨਹੀਂ ਹੈ ਮੇਰੇ ਧਰਮ 'ਚ, ਇਹ ਧਰਮ 'ਚ ਲੋੜ ਨਹੀਂ ਹੈ। ਕੰਨੋਂ ਕਾਟੀ,
ਕਾਟ ਕੂਟ ਕੇ ਡਾਰੀ,
ਕੰਨਾਂ ਤੋਂ ਵੀ ਕੱਟਤੀ, ਕੰਨਾਂ 'ਚ ਸੁਣਨ ਵਾਲੀ ਕੋਈ ਗੱਲ ਨਹੀਂ ਹੈ।
ਕਾਟ ਕੂਟ ਕੇ ਡਾਰੀ
ਬਾਹਰੋਂ ਜਿਹੜੀ ਸੁਣਦੀ ਸੀ ਨਾ ਕੰਨਾਂ 'ਚੋਂ ਆਕਾਸ਼ਬਾਣੀ, ਉਹ ਵੀ ਘਟਤੀ। ਪਹਿਲਾਂ ਇਹਨੂੰ ਸੀ ਬਾਹਰੋਂ ਸੁਣੂ ਕੁਛ, ਚਾਹੇ ਮਾਲਾ ਫੇਰਦਾ ਨਾ ਆਕਾਸ਼ਬਾਣੀ ਸੁਣੀ ਸੀ, ਬਾਹਰੋਂ ਸੁਣੂਗੀ ਕਰਨਾ ਜੀ, ਉਹ ਵੀ ਘਟਤੀ। ਬਾਹਰੋਂ ਕੁਝ ਨਹੀਂ ਸੁਣਨਾ। ਕਾਟ ਕੂਟ ਕੇ ਡਾਰੀ, ਬਾਹਰੋਂ ਮਾਇਆ ਹੀ ਸੁਣੂ, ਕੰਨਾਂ ਸਹੀ ਹੋਰ ਕੀ ਸੁਣੂ। ਬਾਹਰੋਂ ਜਿਹੜੀ ਸਮੈਲ ਮਾਇਆ ਦੀ ਹੈ, ਜੇ ਇਹਦੇ ਆਸਰੇ ਸਮਾਧੀ ਹੈ, ਸਮਾਧੀ ਮਾਇਆ ਦੀ ਹੈ, ਇਸ ਕਰਕੇ ਕੱਟਤੀ। ਨੱਕ ਔਰ ਕੰਨ ਦਾ ਆਸਰਾ ਹੀ ਕੱਟਤਾ ਬਾਹਰਲਾ, ਇਹ ਬਾਹਰ ਨੂੰ ਜੋੜਦਾ, ਨੱਕ ਔਰ ਕੰਨ ਬਾਹਰ ਨੂੰ ਜੋੜਦੇ ਨੇ। ਅੱਖਾਂ ਦਾ ਸਮਾਧੀ ਵਾਲੇ ਮੀਚ ਲੈਂਦੇ ਹੁੰਦੇ ਨੇ, ਅੱਖਾਂ ਦੀ ਤਾਂ ਰੌਲਾ ਹੀ ਨਹੀਂ ਰਹਿ ਗਿਆ। ਨੱਕ ਔਰ ਕੰਨ, ਇਹੀ ਤ੍ਰਿਕੁਟੀ ਚ ਤਿੰਨ ਚੀਜ਼ਾਂ ਨੇ, ਦੋ ਅੱਖਾਂ, ਦੋਵੇਂ ਕੰਨ, ਇੱਕ ਨੱਕ। ਇਹ ਤ੍ਰਿਕੁਟੀ ਸਿੱਧਾ ਜਾਂਦੇ ਨੇ ਕਨੈਕਸ਼ਨ, ਤੀਨ ਨਦੀ ਤਹਿ ਤ੍ਰਿਕੁਟੀ ਮਾਹੀ। ਇਹ ਸਿੱਧਾ ਨੱਕ ਦੀ ਸਮੈਲ, ਬਦਬੂ ਜਾਂ ਖੁਸ਼ਬੂ ਸਿੱਧੀ ਦਿਮਾਗ 'ਚ ਜਾਂਦੀ ਹੈ, ਸਮਾਧੀ ਤੋੜ ਦਿੰਦੀ ਹੈ, ਧਿਆਨ ਤੋੜ ਦਿੰਦੀ ਹੈ। ਕੰਨਾਂ ਦੇ ਵਿੱਚ ਆਵਾਜ਼ ਆਉਂਦੀ ਹੈ, ਧਿਆਨ ਤੋੜ ਦਿੰਦੀ ਹੈ। ਅੱਖਾਂ ਵੀ ਚਲਾਈਦੀਆਂ ਨੇ, ਕੰਨ ਨਹੀਂ ਨਾ, ਕੰਨ ਵੀ ਜੋਗੀ ਉਹ ਤਾਂ ਬੰਦ ਕਰਦੇ ਸੀ। ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ ਛੱਡ ਦਿੱਤੀ ਪਰੇ।
ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ।
ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹਿੰਦੇ ਸੰਤਾਂ ਦੀ ਤਾਂ ਮਾਇਆ ਬੈਰਨ ਹੈ, ਸੰਸਾਰੀ ਮਾਇਆ ਸੰਤਨ ਕੀ ਬੈਰਨ ਹੈ, ਖਾਲਸੇ ਦੀ ਬੈਰਨ ਹੈ। ਤਿੰਨ ਲੋਕ ਤੈਨੂੰ ਪਿਆਰ ਕਰਦਾ ਹੋਊ, ਕਰਦਾ ਰਹੇ, Khalsa ਨਹੀਂ ਪਿਆਰ ਕਰ ਸਕਦਾ ਮਾਇਆ ਨੂੰ। ਕਬੀਰ Khalsa ਹੀ ਹੈ ਨਾ। ਸੰਤਨ ਕੀ ਬੈਰਨ ਮਾਇਆ, ਸੰਤ ਚਿਮਟੇ ਵਾਲੇ ਦੀ ਬੈਰਨ ਕਿਉਂ ਨਹੀਂ? ਕਬੀਰ ਕਹਿ ਰਹੇ, ਜਾਣ ਕੇ ਕਹਿ ਰਹੇ ਸੰਤਨ ਕੀ ਬੈਰਨ। ਜਿਹੜੇ ਅਸਲੀ ਸੰਤ ਨੇ ਉਹਨਾਂ ਦੀ ਬੈਰਨ ਹੈ ਮਾਇਆ। ਇਸ ਕਰਕੇ ਜਿਹੜਾ ਅੰਦਰ ਸੰਤ ਹੈ ਉਹ ਮਾਇਆ ਤੋਂ ਲਿਪਤ ਰਹਿੰਦਾ, ਪਰੇ ਸਾਹ ਲੈਂਦਾ, ਮਾਇਆ ਤੋਂ ਲਿਪਤ, ਪਰੇ ਬੈਠਾ ਨਾ ਮਾਇਆ ਤੋਂ। ਇਹ ਮਾਇਆ 'ਚ ਕਿਉਂ ਧਸੇ ਹੋਏ ਨੇ?
ਇਹ ਜਵਾਬ ਲੱਭ ਲੈਣ ਹੁਣ ਸਾਰੇ। ਕਬੀਰ ਕਹੀ ਜਾਂਦਾ ਕੁਛ, ਕਬੀਰ ਨੇ ਇਹੀ ਤਾਂ ਹੀ ਫੇਰਤੀ ਸਾਰੇ ਸੰਤਾਂ ਦੀ, ਇਹ ਜਵਾਬ ਲੱਭ ਲੈਣ ਹੁਣ। ਇਹ Gurbani ਦੇ ਨੇੜੇ ਆ ਕੇ ਇਹਨਾਂ ਨੇ ਗਲਤੀ ਕੀਤੀ ਹੈ। ਮੱਖੀ ਬਹਿ ਗਈ ਸੀਰੇ ਤੇ, ਨਾ ਤਾਂ ਉੱਡਣ ਜੋਗੀ ਰਹੀ। ਹੁਣ ਇੱਥੇ ਹੀ ਪ੍ਰਾਣ ਦੇਣੇ ਪੈਣਗੇ ਸੰਤਾਂ ਨੂੰ। ਛੱਡਦਾ ਸੀਰਾ ਵੀ ਨਹੀਂ ਇਹਨਾਂ ਨੂੰ, ਇਹ ਤਾਂ Sikhi ਛੱਡ ਜਾਓ ਜਾਂ ਮਾਇਆ ਛੱਡ ਦੋ, ਜਾਂ Sikhi ਛੱਡ ਦੋ ਜਾਂ ਮਾਇਆ ਛੱਡ ਦੋ। ਮੱਖੀ ਮਿੱਠੇ ਮਰਨਾ, ਇਹ ਮਾਇਆ ਨੂੰ ਆਇਆ ਤੇ ਰਹਿਣਾ, ਇੱਥੇ ਹੀ ਮੌਤ ਹੋਊਗੀ ਹੁਣ ਸਾਰਿਆਂ ਦੀ। ਜਾਂ ਧੋਤੀਆਂ ਪਾ ਲਓ, ਮਾਲਾ ਪਿੱਛੇ ਮੁੜ ਜਾਓ, ਜਟਾਂ ਜੋਟਾਂ ਰੱਖ ਲਓ ਆਪਣੀਆਂ। ਜੇ ਬਚਣਾ ਤਾਂ ਪਿੱਛੇ।